Hello guys, good morning, welcome to my new vlog. ਤੇ ਆ ਦੇਖੋ ਜੀ, <laughs> ਮੇਰੇ ਫੌਜੀ ਉੱਠ ਖੜੇ।
ਆਦੀ।
ਆਦਿ ਨੂੰ ਲੱਗ ਰਿਹਾ ਜ਼ੁਕਾਮ।
ਰੋਂਦਾ ਹੀ ਰਹਿੰਦਾ।
ਤੂੰ ਮੋਬਾਈਲ ਲੈਣਾ ਹੈ?
ਰੋਂਦਾ ਹੀ ਰਹਿੰਦਾ।
ਤੁਸੀਂ ਕੀ ਲਿਆਏ?
ਮੈਂ ਖਾਣਾ ਇਹਨਾਂ ਦਾ।
ਇੰਨੀ ਛੇਤੀ?
7 ਵੱਜ ਗਏ, ਸਕੂਲ ਜਾਣਾ ਇਹਨਾਂ ਨੇ।
ਉਹ ਸਕੂਲ ਜਾਣਾ ਅੱਜ ਤੁਸੀਂ ਹੋਏ ਹਨਾ?
ਹਾਂ।
ਫਿਰ 7 ਵੱਜ ਕੇ ਤਿਆਰ ਨਹੀਂ ਹੋਏ। ਇਹ ਤੂੰ ਮੋਬਾਈਲ ਕੀ ਕਰਨਾ ਹੈ?
ਇਹਨੂੰ ਮੈਂ ਲੈਣਾ।
ਤੂੰ ਮੋਬਾਈਲ ਕੀ ਕਰਨਾ ਹੈ ਨਾ? ਤੂੰ ਬਈ ਆ ਗਿਆ ਤੂੰ ਵੀ ਆ। Gurleen ਵੀ ਤਿਆਰ ਹੋ ਗਈ, ਬਸ ਉੱਠ ਗਈ। ਹਾਂ, ਤੈਨੂੰ ਕੀ ਚਾਹੀਦਾ ਹੈ? ਲੋ ਜੀ, ਦੋਨੇ ਬੱਚੇ ਹੋ ਗਏ ਤਿਆਰ। ਇਹਦਾ ਪਤਾ ਨਹੀਂ ਮੂੰਹ ਕਿਉਂ ਉਤਰਿਆ ਹੋਇਆ ਹੈਗਾ Yash ਦਾ। Gurleen, ਚੱਲੀਏ? ਇਹ ਨਾ ਦੋਨੇ ਕਹਿੰਦੀ ਨਾ, ਆਪਾਂ ਸ਼ੰਮੂ ਕੇ ਘਰੇ ਚੱਲਦੇ ਆਂ, ਉੱਥੇ ਜਾ ਕੇ ਗੱਲਾਂ ਬਾਤਾਂ ਕਰਦੇ ਆਂ, ਉਹਨਾਂ ਨੂੰ ਉਠਾਉਂਦੇ ਆਂ। ਸ਼ੰਮੂ ਕੇ ਚੱਲੀਏ? ਸ਼ੰਮੂ ਕੇ ਆ ਜਾਓ। ਚਲੋ, ਅਸੀਂ ਚੱਲੇ ਤਾਏ ਕੇ ਘਰੇ। ਉੱਥੇ ਜਾ ਕੇ ਨਾ ਅੱਜ ਉਹਨਾਂ ਨੂੰ ਉਠਾਉਂਦੇ ਆਂ, ਗੱਲਾਂ ਬਾਤਾਂ ਕਰਦੇ ਆਂ। ਕੌਣ ਉੱਠ ਰਿਹਾ? ਕਿਹੜਾ?
ਪਤਾ ਨਹੀਂ।
ਜੇ Gurleen, ਕੌਣ ਉੱਠਿਆ ਹੋਇਆ?
ਪਤਾ ਨਹੀਂ।
ਚੱਲ ਜਾ ਕੇ ਡਿੱਗ ਨਾ ਜਾਈਓ। ਦੇਖਦੇ ਆ। ਅਸੀਂ ਆ ਗਏ ਤਾਏ ਕੇ। ਹਾਂ, ਆ ਉੱਠ ਰਿਹਾ ਹੈਗਾ ਕੱਦੂ। ਅੰਸ਼ੂ ਉੱਠਿਆ ਹੋਇਆ ਹੈਗਾ। ਹਾਂ ਬਈ, ਕੀ ਕਰੀ ਜਾਂਦਾ ਹੈਗਾ?
ਅੱਗ ਮਚਾਈ ਜਾਂਦੇ।
ਕਾਹਦੇ ਵਾਸਤੇ?
ਪਾਣੀ ਤੱਤਾ।
ਇਹਦੇ ਵਿੱਚ ਕਰਦੇ ਹੁੰਦੇ ਹੋ?
ਹਾਂ।
ਗੀਜ਼ਰ?
ਕਿੱਧਰ ਨਹੀਂ ਹੈਗਾ।
ਆਹੀ ਗੀਜ਼ਰ ਹੈ ਆਪਣਾ ਤਾਂ। ਇਹ ਚ ਪਾਣੀ ਕਿੰਨਾ ਗਰਮ ਹੋ ਜਾਂਦਾ ਹੈ?
ਜਿੰਨਾ ਕਰਨਾ ਹੋਵੇ।
ਮਤਲਬ ਇਹ 'ਚ ਹੁਣ ਇਹਦੇ ਵਿੱਚ ਪਾਣੀ ਪਿਆ ਹੋਇਆ ਹੈ?
ਹਾਂ, ਉਰੋਂ ਦੀ ਪਾਣੀ ਪੈਂਦਾ ਹੈਗਾ, ਉਰੋਂ ਦੀ ਨਿਕਲਦਾ।
ਮਤਲਬ ਉਧਰ ਗਰਮ ਪਾਣੀ ਪਊਗਾ, ਉਹ ਕੌਲੇ 'ਚ ਠੰਡਾ ਪਾਣੀ ਨਿਕਲ ਜੂਗਾ। ਐਂ ਹੁੰਦਾ ਹੈ? ਹਾਂ ਬਈ, ਹੈਲੋ, ਗੁੱਡ ਮਾਰਨਿੰਗ ਚਾਚਾ। ਹਾਂ, ਲੱਗ ਰਿਹਾ ਸਵੇਰੇ ਸਵੇਰੇ ਡਿਊਟੀ ਤੇ ਹੈ। ਤਾਈ ਹੈ? ਤਾਈ ਕੀ ਕਰਦੀ ਹੈ? ਆ ਦੇਖੋ ਬਈ, ਅੰਸ਼ੂ ਦੀ ਡਿਊਟੀ ਲਾਤੀ ਸਵੇਰੇ ਸਵੇਰੇ ਦੇ ਘਰਦਿਆਂ ਨੇ। ਕਹਿੰਦੇ ਜੇ ਸਕੂਲ ਜਾਣਾ ਹੈ, ਨਹਾਉਣਾ ਤਾਂ ਗਰਮ ਪਾਣੀ ਆਪਦਾ ਆਪ ਕਰੋ। ਲੈ, ਗਰਮ ਪਾਣੀ ਕੱਢ ਕੇ ਤਾਂ ਵਿਖਾ ਕਿਵੇਂ ਨਿਕਲਦਾ ਹੈਗਾ।
ਉੱਥੋਂ ਪਾਣੀ ਮੱਗ ਭਰ ਕੇ ਇਹਦੇ ਵਿੱਚ ਪਾ ਦਿਓ।
ਹਾਂ। ਚੱਲ ਦਿਖਾ ਸਾਨੂੰ, ਆਂਦਾ ਨਾ, ਲੈ ਕਰਕੇ ਦੇਖ।
ਫਿਰ ਉੱਤੇ ਡੁੱਲਿਆ।
ਉਹ ਕੋਈ ਬਾਲਟੀ ਲਾ ਲੈ। ਲੈ ਵੀ ਦੇਖੋ ਗਾਇਜ਼, ਇਹ ਅੰਸ਼ੂ ਦੀ ਕਲਾਕਾਰੀ। ਪਿੱਛੇ ਜੋ ਵੀ, ਸਾਈਡ ਤੋਂ ਜੋ।
ਲੈ, ਬਾਲਟੀ ਖਾਲੀ ਨਹੀਂ
ਹੈ, ਦੇਖ।
ਜੱਗ ਲਾ ਲਾਣੇ ਆ।
ਤੇ ਵਿਆਹ ਦੀ ਫਿਰ ਤਿਆਰੀ ਕਰੀ ਜਾਂਦਾ ਤੂੰ? ਦੇਖਿਆ ਤਾਂ ਨਹੀਂ ਸਾਨੂੰ ਪਾਣੀ ਆਂਦਾ।
ਖੜ ਜਾ, ਆ ਵੇਖੋ।
ਗਰਮ ਹੈ?
ਹਜੇ ਗਰਮ ਹੋਈ ਜਾਂਦਾ।
ਹਾਂ ਬਈ, ਗਰਮ ਪਾਣੀ ਹੈ। ਫਿਰ ਹੁਣ ਨਹਾ ਕੇ ਸਕੂਲ ਜਾਏਗਾ ਹੈ?
ਆਹ ਤਾਂ ਤਿਆਰ ਵੀ ਹੋ ਗਈਆਂ, ਦੇਖ ਤਿਆਰ ਹੋ ਗਈਆਂ।
ਇਹਨਾਂ ਦਾ 8 ਵਜੇ ਲੱਗਦਾ, ਸਾਡਾ 9:30 ਲੱਗਦਾ।
ਇਹਨਾਂ ਦਾ ਕਿਉਂ 8 ਵਜੇ ਲੱਗਦਾ? ਇਹਨਾਂ ਦਾ ਵੀ 9 ਵਜੇ ਲੱਗਦਾ ਸਕੂਲ।
ਫਿਰ ਸਾਡਾ
ਜੇ ਸਕੂਲ ਕਿੰਨੇ ਵਜੇ ਲੱਗਦਾ ਹੁੰਦਾ ਹੈ?
8 ਵਜੇ।
8 ਵਜੇ ਤਾਂ ਵੈਨ ਜਾਂਦੀ ਹੈ।
8 ਵਜੇ।
8 ਵਜੇ ਕਹਿੰਦੀ।
ਹਵਾ ਘਰੋਂ ਤਾਂ 8 ਵਜੇ ਵਗ ਜਾਂਦੇ ਨੇ ਇਹ। ਚੱਲੀਏ ਫਿਰ ਆਪਾਂ ਉਧਰ ਹੁਣ।
ਕਿ ਅਸੀਂ ਘਰੋਂ 9:20 ਤੇ ਜਾ ਰਹੇ ਹਾਂ।
ਜਿੱਤੇ ਉੱਠ ਰਹੇ ਅੱਜ।
ਸੌਂ ਕੇ ਦੁਬਾਰਾ ਤੂੰ ਹੁਣ ਡੱਬੀ ਲਪੇਟਤੀ, ਉਹ ਫਿਰ ਲਪੇਟਤੀ।
ਹਾਂ ਦੋ।
ਸ਼ੰਮੂ ਕੇ ਅਮਰੂਦ ਦੇਖਦੇ ਨੇ, ਲਾਇਆ ਹੋਇਆ ਸੀ ਇਹਨਾਂ ਨੇ ਪੇਡਾ। ਲੱਗ ਤਾਂ ਰਹੇ ਨੇ ਪਰ ਕੱਚੇ ਪੱਕੇ ਦੇ ਆ ਹਨਾ, ਉਰੇ ਵੀ।
ਕੱਤੇ ਪੱਕਤੇ।
ਕੱਚੇ ਜਿਹੇ ਨੇ।
ਰਜੇ ਤਾਂ ਸਿੱਧਾ ਜਾ।
ਹਾਂ ਵੀ ਸ਼ੰਮੂ,
ਪਾਪਾ।
ਕਿੰਨੀ ਕਲਾਸ ਚ ਹੋ ਗਈ ਤੂੰ?
ਪਾਪਾ, ਪਾਪਾ ਨੇ ਮੁਝੇ ਪਾਪ ਕਰ ਦਿਓ।
ਮੈਂ ਪਲੱਸ 2 ਚ।
ਪਾਫ ਤੂੰ ਕੱਢੀ, ਤੂੰ ਕੱਢੀ, ਤੂੰ ਕਰੀ। ਮੈਂ ਹੁਣ ਕਿਹੜੇ ਸਕੂਲ ਚ ਹੈ? ਸਰਕਾਰੀ ਸਕੂਲ ਚ ਹੈ? ਚੱਲ ਚੱਲੀਏ ਆਪਾਂ, ਆ ਜਾ। ਉਹ ਕੁੱਤਾ ਆ ਰਿਹਾ, ਕਾਲਾ ਕੁੱਤਾ ਦੇਖ।
ਕਾਲਾ ਕੁੱਤਾ ਬਾਕੀ ਜਾਨੋ।
ਹੈਂ
ਕਾਲਾ ਕੁੱਤਾ।
ਜੈਸੇ ਆਪ ਦੇਖ, ਕੜੀ ਪੱਤਾ ਉਹ ਦਿਖਦਾ ਹੈ ਆਪਣੇ।
ਕਾਲਾ ਕੁੱਤਾ।
ਹਾਂਜੀ ਗਾਇਜ਼, ਕੈਸੇ ਹੋ ਜੀ? ਹਾਂਜੀ
ਸਾਡੇ ਬੈਗ ਸਾਫ਼ ਕਰਨਾ।
ਬੈਗ ਦੀ, ਚਲੋ ਜੀ ਅੱਜ ਨਾ Yash ਤੇ Gurleen ਦੇ ਬੈਗ ਦੀ ਕਰਦੇ ਆ ਡਸਟਿੰਗ। ਇਹਨਾਂ ਨੇ ਸਕੂਲ ਜਾਣਾ ਹੈ, ਤਿਆਰ ਹੋ ਗਈਆਂ ਤੇ ਕਹਿੰਦੇ ਪਾਪਾ ਸਾਡੇ ਬੈਗ ਦੀ ਨਾ ਸਫਾਈ ਕਰਨੀ ਹੈ। ਮੈਂ ਕਿਹਾ ਚਲੋ ਜੀ ਕਰੋ। ਚਲੋ ਜੀ ਪਹਿਲਾਂ ਨਾ Gurleen ਆਪਦੇ ਬੈਗ ਦੀ ਡਸਟਿੰਗ ਕਰੂਗੀ, ਇਹਦੇ ਬੈਗ ਦੀ ਸਫਾਈ ਕਰੂਗੀ। ਚੱਲ Gurleen ਕੱਢ, ਇੱਕ ਇੱਕ ਚੀਜ਼ ਕੱਢ, ਤੇਰੇ ਬੈਗ 'ਚ ਕੀ ਕੁਛ ਹੈ ਦੇਖਦੇ ਹਾਂ ਅੱਜ। ਦੋ ਕੰਮ ਹੋ ਜਾਣਗੇ ਗਾਇਜ਼, ਇੱਕ ਤਾਂ ਇਹਨਾਂ ਦੇ ਬੈਗ ਦੀ ਚੈਕਿੰਗ ਹੋ ਜੂਗੀ, ਇਹ ਸਕੂਲ ਦੇ ਵਿੱਚ ਕੀ ਕੀ ਲੈ ਕੇ ਜਾਂਦੀਆਂ ਨੇ, ਕੀ ਕੁਛ ਕਰਦੀਆਂ ਨੇ। ਇੱਕ ਦੂਜਾ ਕੀ ਹੋ ਜਾਊਗਾ ਵੀ ਇਹਨਾਂ ਜਿਹੜਾ ਬੈਗ ਦੇ ਵਿੱਚ ਨਾ ਬੁੱਕਸ ਵਗੈਰਾ ਐਕਸਟਰਾ ਨੇ ਉਹ ਕੱਢ ਦਾਂਗੇ ਜੇ ਕੋਈ ਹੋਈ ਤਾਂ, ਤੇ ਜਿਹਨਾਂ ਦੇ ਬੈਗ ਦੀ ਡਸਟਿੰਗ ਹੋ ਜੂਗੀ। ਚਲੋ ਜੀ ਕੀ ਕੁਛ ਹੈ ਕੱਢੋ। ਪਾਕਟ ਖਾਲੀ ਹੈ, ਕੁਛ ਹੈ ਤਾਂ ਨਹੀਂ ਇਹਦੇ ਵਿੱਚ?
ਨਹੀਂ।
ਸਮਾਰ ਕੇ ਵੇਖ ਲੈ,
ਨਹੀਂ ਆ।
ਕੁਛ ਨਹੀਂ ਹੈਗਾ। ਚਲੋ ਫਿਰ ਅਗਲੀ ਪਾਕਟ ਦੇਖੋ,
ਇਸ ਤੋਂ ਤਕਲੀਫ ਨਾ।
ਇਹਦੇ ਵਿੱਚ ਟਿਫਨ ਆ ਗਿਆ, ਦੋ ਦੋ ਟਿਫਨ।
ਇੱਕ ਫਰੂਟ ਵਾਲਾ ਟਿਫਨ ਹੈ।
ਅੱਛਾ ਇਹ ਫਰੂਟ ਵਾਲਾ ਟਿਫਨ ਹੈ, ਉਹ ਲੰਚ ਬਾਕਸ ਹੈ। ਠੀਕ ਹੈ, ਵੈਰੀ ਗੁੱਡ। ਪਾਕਟ ਖਾਲੀ, ਪਾਕਟ ਖਾਲੀ।
ਜਾਣਿਆ ਨਹੀਂ ਇਹਨੇ।
ਦੇਖ ਕਿੰਨੀ ਡਸਟਿੰਗ ਹੈ ਅੰਦਰ, ਕਿੰਨਾ ਡਸਟ ਭਰਿਆ ਪਿਆ। ਚਲੋ ਫਿਰ ਝਾੜਾਂਗੇ, ਪਹਿਲਾਂ ਅਗਲੀ ਬੁੱਕਸ ਕੱਢੋ। ਇਹਨੂੰ ਬੰਦ ਨਾ ਕਰਿਓ, ਖੁੱਲ੍ਹਾ ਰਹਿਣ ਦਿਓ। ਬਹੁਤ ਕੁਛ ਹੈ ਬਈ ਇਸ ਦੇ ਵਿੱਚ ਤਾਂ। ਤੂੰ ਕਿੱਧਰ ਭੱਜਿਆ ਫਿਰਦਾ ਹੈ? ਤੇਰੀ ਵਾਰੀ ਵੀ ਆਊਗੀ, ਤੇਰਾ ਬੈਗ ਵੀ ਚੈੱਕ ਕਰਾਂਗੇ ਅਸੀਂ, ਕੀ ਹੈ ਤੇਰੇ ਬੈਗ ਦੇ ਵਿੱਚ।
ਪਾਪਾ, ਮੇਰੇ ਕੋਲ ਕਿਸੇ ਬੱਚੇ ਦੀ ਬੈਗ ਵਿੱਚ ਨਾ ਜਾਣ ਕੇ ਬੁੱਕ ਪਈ।
ਹਾਂਜੀ ਕੋਈ ਗੱਲ ਨਹੀਂ, ਬੁੱਕ ਮੋੜ ਦਿਓ ਅਗਲੇ ਦੀ।
ਪਾਪਾ, ਕਦੋਂ ਦੀ ਲੈ ਕੇ ਆਈ ਹੈ, ਦਿੰਦੀ ਨਹੀਂ ਹੈਗੀ।
ਚਲ ਅੱਜ ਬੁੱਕ ਮੋੜ ਦਿਓ, ਠੀਕ ਹੈ? ਤੁਹਾਡੇ ਕੋਲ ਤੁਹਾਡੀ ਬੁੱਕ ਹੈਗੀ ਹੈ ਨਾ, ਗਲਤੀ ਨਾਲ ਆ ਗਈ ਤਾਂ ਨੋਟਬੁੱਕ ਵਾਪਸ ਕਰਿਓ।
ਨੋਟਬੁੱਕ। ਠੀਕ ਹੈ।
ਸਮਾਗ ਡਸਟ ਕਰੀਏ ਆਪਾਂ, ਉਹ ਕਰੀਏ, ਸਫਾਈ ਕਰੀਏ ਇਹਨੂੰ।
ਦੇਖੀਏ ਕੀ ਕੁਛ ਨਿਕਲੂਗਾ। ਓ ਬਾਈ, ਹੈਗਾ ਰੇਤਾ, ਦੇਖੀ ਕਿੰਨਾ ਹੈ। ਓਏ ਹੋਏ ਹੋਏ।
ਮੈਂ ਛਡਵਾਵਾਂ?
ਦੇਖੀ ਕਿੰਨਾ ਰੇਤਾ ਜਸ਼ੇ। Very good. ਲਓ ਜੀ, ਹੁਣ ਇੱਕ ਇੱਕ ਕਰਕੇ ਬੁੱਕ ਪਾਓ ਆਪਦੀ, ਠੀਕ ਹੈ?
ਸੱਤ।
ਅਸੀਂ ਜੀ ਪਾਲਕ ਤੋੜਨ ਲੱਗੇ, ਉਹਦੇ ਵਿੱਚ ਪਾਉਣ ਵਾਸਤੇ ਪਰਾਂਠੇ 'ਚ, ਪਰਾਂਠੇ 'ਚ ਪਾਉਣ।
ਪਰੌਂਠੇ 'ਚ ਅੱਜ ਪਾਲਕ ਵਾਲੇ ਪਰੌਂਠੇ ਬਣਨਗੇ।
ਮਿਕਸ ਬਣਨਗੇ, ਗੋਭੀ, ਮੂਲੀ, ਪਾਲਕ, ਕੜੀ ਪੱਤਾ।
ਪਾਲਕ। ਚਲੋ ਜੀ, ਹੋ ਗਿਆ ਬੈਗ ਪੈਕ ਤੇਰਾ?
ਨਹੀਂ ਆ ਰਿਹਾ।
ਸਹੀ ਪਾਈ, ਜਿਹੜੀਆਂ ਬੁੱਕਸ ਆਪਾਂ ਨੂੰ ਚਾਹੀਦੀਆਂ ਨੇ, ਕਾਪੀਜ਼ ਚਾਹੀਦੀਆਂ ਨੇ ਸਕੂਲ ਦੇ ਵਿੱਚ, ਉਹੀ ਪਾਈ। ਚਲੋ ਇਸ਼ੇ, ਤੁਹਾਡਾ ਬੈਗ ਵੀ ਦੇਖੋ ਕਿ ਤੇਰੀ ਜਿਓਮੈਟਰੀ ਬਾਕਸ ਨਾ ਚੈੱਕ ਕਰਾਈ ਮੈਨੂੰ, ਕੀ ਹੈ ਜਿਓਮੈਟਰੀ ਬਾਕਸ ਦੇ ਵਿੱਚ, ਠੀਕ ਹੈ? ਚੱਲ ਯਸ਼ੇ, ਅਬ ਤੇਰੀ ਬਾਰੀ। ਤੇਰੇ ਕੋਲ ਇੱਕ ਗੋਲ ਵਾਲਾ ਟਿਫਨ ਹੈ, ਲੰਚ ਬਾਕਸ ਹੈ, ਉਹਦੇ ਕੋਲ ਦੂਜੇ ਵਾਲਾ ਹੈ।
ਇਹਨੇ ਦੂਜਾ ਲੈ ਇਸ ਤੋਂ ਇੱਕ ਮਿੰਟ। ਅಯ್ಯਾ, Gurleen ਤੋਂ ਹੱਕ ਢੱਕਣ ਨਹੀਂ ਖੁੱਲਿਆ ਦਾ ਆ ਤਾਂ ਖੁੱਲ ਜਾਂਦਾ ਸੀ, ਡੱਬੀ ਨਹੀਂ ਨਿਕਲਦੀ ਸੀ ਐਵੇਂ।
ਫਿਰ ਤੂੰ ਵੀ ਯਸ਼ੇ ਉਹ ਵਾਲਾ ਲੈ ਜਾ ਕਰ।
ਮੈਨੂੰ ਤਾਂ ਖੁੱਲੇ ਆਂਦੀ ਆ ਮੈਥੋਂ।
ਅੱਛਾ।
ਬੰਦ ਨਹੀਂ ਹੁੰਦਾ।
ਫੇਰ ਲੈ, ਕਹਿੰਦੀ ਖੁੱਲ੍ਹ ਜਾਂਦਾ, ਬੰਦ ਨਹੀਂ ਹੁੰਦਾ। ਲੈ ਬਈ, ਟਿਫਨ ਲੈ ਜਾਂਦੀ ਹੈ, ਖੋਲ ਲੈਂਦੀ ਹੈ, ਫਿਰ ਬੰਦ ਕੌਣ ਕਰਦਾ ਸਕੂਲ 'ਚ?
ਕਦੇ ਕਦੇ ਮੈਂ ਕਰ ਦਿੰਦੀ ਹਾਂ, ਕਦੇ ਕਦੇ ਮੈਂ।
ਮੈਮ ਤੋਂ ਕਰਾ ਲੈਣੀ ਹੁੰਦੀ ਹੈ। ਤੂੰ ਵੀ ਫਰੂਟ ਬਾਕਸ ਇਹਨੂੰ ਵਿੱਚ ਕਿਉਂ ਪਾਈ ਜਾਂਦੀ ਹੈ?
ਕਦੇ ਕਦੇ ਮੈਂ।
ਬੈਗ ਤਾਂ ਮੈਂ ਸਾਫ਼ ਕਰਾਂਗੇ ਸਾਰੇ, ਬਾਹਰ ਕੱਢਣਾ। ਤੇ Gurleen ਨੇ ਦਾ ਬੈਗ ਪੈਕ ਕਰ ਵੀ ਲਿੱਤਾ। ਜਿਓਮੈਟਰੀ ਬਾਕਸ ਚੈੱਕ ਕਰਾਣਾ Gurleen, ਠੀਕ ਹੈ ਨਾ?
ਠੰਡ ਲੱਗ ਗਈ ਆ ਗਈ।
ਕੈਪ ਲਿੱਤੀ ਤੁਸੀਂ ਦੋਨਾਂ ਨੇ? ਗਲਵਜ਼ ਵੀ ਨਹੀਂ ਪਾਏ ਆਪਦੇ।
ਇਹਦੇ ਪਿੱਛੇ ਹੈ ਹੀ ਨਹੀਂ, ਮੇਰੇ ਪਿੱਛੇ ਆ। ਠੰਡੇ ਹੱਥ ਨਾਲ ਲਾਉਂਗੀ।
ਠੰਡੇ ਹੱਥ ਨਾਲ। ਚੱਲ ਜਸ਼ੇ, ਉਹ Gurleen ਲੈ ਜਿਓਮੈਟਰੀ ਬਾਕਸ ਚੈੱਕ ਕਰਾ ਪਹਿਲਾਂ, ਕੀ ਕੁਛ ਹੈ ਮੈਨੂੰ ਦਿਖਾ। ਤੇਰੀ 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 ਤੇਰੀ।
ਪੈਨ, ਪੈਨ।
ਇਹ ਸਾਰਾ ਕੁਝ ਸਕੂਲ ਚਾਹੀਦਾ ਹੁੰਦਾ ਤੈਨੂੰ?
ਪੈਨ ਕੀ ਕਰਦੀ ਹੈ?
ਚਲੋ ਕੋਈ ਗੱਲ ਨਹੀਂ। ਇਹ ਸਾਰਾ ਕੁਝ ਸਕੂਲ ਚ,
ਮੈਡਮ ਬੱਚਾ ਖੇਲਦੇ ਆ।
ਸਕੂਲ ਦੇ ਵਿੱਚ ਕੀ ਖੇਲਦੇ ਹੋ?
ਮੈਡਮ ਬੱਚਾ।
ਕਿਹਦੇ ਨਾਲ, ਮੈਡਮ ਨਾਲ ਕਿ ਬੱਚੇ ਬੱਚੇ?
ਬੱਚੇ ਬੱਚੇ ਜਿਹੜੇ ਸਾਡੇ ਦੋਸਤ ਆ ਉਹਨਾਂ ਦੇ ਨਾਲ।
ਹੈਰੀ ਨਾਲ? ਜਿਹੜੇ ਤੇਰੇ ਫਰੈਂਡਸ ਨੇ ਉਹਨਾਂ ਨਾਲ ਖੇਡਦੇ ਹੋ, ਮੈਡਮ ਬੱਚਾ। ਚੱਲ ਵਧੀਆ। ਪਾਣੀ ਵਾਲੀ ਟੈਂਕੀ ਭਰ ਗਈ ਕਿ? ਚੈੱਕ ਕਰ, ਪਾਣੀ ਵਾਲੀ ਟੈਂਕੀ ਚੈੱਕ ਕਰ, ਭਰ ਗਈ? ਚੱਲ ਪਾ, ਭਰ ਗਈ। ਅੱਛਾ ਹਾਂ, ਇੰਨੀਆਂ ਕਾਪੀਜ਼ ਆ ਜੀ। ਸੁੱਤਾ ਪਿਆ ਹੈ?
ਪਾਪਾ, ਆਹ ਤਾਂ ਹਿੰਦੀ ਦੀ ਹੈ।
ਠੀਕ ਹੈ।
ਮਮਾ ਨਾ ਮੇਰੀ ਕਾਪੀ ਦੇ ਦੇ। ਇਹ ਇੰਗਲਿਸ਼ ਦੀ ਹੈ।
ਹਾਂ ਬਈ, ਤੂੰ ਵੀ ਸਕੂਲ ਦੀ ਤਿਆਰੀ ਕਰਦਾ ਹੋਣਾ, ਬੈਗ ਪੈਕ ਕਰਦਾ ਹੋਣਾ ਇਸ ਮਾਰ ਕੇ।
ਪਾਪਾ, ਐਵੇਂ ਇੰਗਲਿਸ਼ ਦੀ ਆ, ਦੇਖੋ।
ਠੀਕ ਹੈ। ਇੱਕ ਹਿੰਦੀ ਦੀ ਹੋਗੀ, ਇੰਗਲਿਸ਼ ਦੀ ਹੋਗੀ।
ਇਹ ਕਮ ਉਹ ਵੈਸੇ ਮੈਥ।
ਆ ਮੂਹਰੇ ਪੇਂਟਿੰਗ ਕੀ ਕੀਤੀ ਹੈ? ਇਹ ਮੈਥ ਦੀ ਹੋਗੀ, ਠੀਕ ਹੈ।
ਪੇਂਟਿੰਗ ਦਿਖਾਇਓ।
ਉਹ ਫਾਰਮ ਦਿਖਾ।
ਆਹ ਕਾਹਦੀ ਹੈ?
ਇਹ ਤਾਂ ਮੈਂ ਵੈਸੇ ਮੈਂ ਬੱਚਾ ਖੇਲਦਾ ਸਕੂਲ ਵਿੱਚ।
ਰਫ।
ਫਿਰ ਇੰਨਾ ਭਾਰ ਕਿਉਂ ਚੱਕਦਾ ਹੁੰਦਾ ਪੁੱਤ? ਬੈਗ ਚ ਕਿੰਨਾ ਭਾਰ ਹੋ ਜਾਂਦਾ ਪੁੱਤ?
ਨਾ ਹਲਕਾ ਹੁੰਦਾ ਹੁੰਦਾ।
ਚੱਲ ਠੀਕ ਹੈ। ਅਗਲੀ ਕਾਪੀ ਕਾਹਦੀ ਹੈ?
ਆ ਦੋਨੇ ਆ।
ਇੱਕ ਰੱਖ ਲੈ ਫਿਰ, ਇੱਕ ਨਾਲ ਖੇਡ, ਇੱਕ ਨਾਲ। ਇੰਨਾ ਭਾਰ ਨਾ ਚੱਕ ਪੁੱਤ।
ਹਾਂ ਹਾਂ ਹਾਂ।
ਤੇ ਆਹ ਕਾਹਦੀ ਹੈ?
ਆਹ ਵੀ।
ਓਏ, ਆ ਕੀ ਹੈ? ਮੈਂ ਤਾਂ ਤੁਹਾਡੇ ਸਕੂਲ 'ਚ ਬੈਗ ਦਾ ਭਾਰ ਕਢਾਈ ਜਾਂਦਾ ਹੈਗਾ ਤੁਸੀਂ।
ਆ ਤਾਂ ਡਾਲੀ ਹੈ।
ਆ ਇੰਨੀਆਂ ਨਾ ਰੱਖ।
ਨਹੀਂ, ਆਹ ਡਾਲੀ ਹੈ।
ਇਹ ਡਾਇਰੀ ਹੋ ਗਈ, ਠੀਕ ਹੈ।
ਆ ਦੇਖੋ।
ਠੀਕ ਹੈ, ਡਾਇਰੀ ਹੋ ਗਈ, ਰੱਖ ਦੇ। ਡਾਇਰੀ ਮੰਨ ਲਈ, ਰੱਖ ਦੇ, ਰੱਖ ਦੇ ਸਾਈਡ ਤੇ।
ਡੈਡੀ ਤੇ ਕਲਾਸ
ਬਾਕੀ ਦਿਖਾ ਮੈਨੂੰ ਕਾਪੀਜ਼, ਇੰਨੀਆਂ ਕਾਪੀਜ਼।
ਠੀਕ ਹੈ, ਇੱਕ ਕਾਪੀ ਰੱਖ ਲਈ ਨਾ।
ਇਹ 'ਚ ਕੀ ਹੈ? ਇਹ 'ਚ ਕੀ ਹੈ?
ਇਹ ਫੇਅਰ ਕਾਪੀ ਹੈ।
ਫੇਰ ਕਾਪੀ। ਤੇ ਆ ਕਾਹਦੀ ਹੈ?
ਜਿਹੜੀ ਆਹ ਦੋਨੇ ਫੇਅਰ ਕਾਪੀਆਂ ਨੇ।
ਕੀ ਕਰਾਂਦੇ ਸਕੂਲ 'ਚ ਕਰਾਂਦੇ ਮੈਡਮ?
ਫੇਅਰ ਕਾਪੀ ਬਣਵਾਉਂਦੀਆਂ ਨੇ।
ਚੱਲ ਠੀਕ ਹੈ, ਇਹ ਰੱਖ। ਤੇ ਆ ਇੰਨੀਆਂ ਕਾਪੀਜ਼ ਦੇਖਿਓ ਗਾਇਜ਼, ਕਿੰਨੀਆਂ ਕਾਪੀਜ਼ ਐਕਸਟਰਾ, ਕਿੰਨਾ ਭਾਰ ਚੱਕਿਆ ਹੈਗਾ।
ਮੇਰੇ ਕੋਲ ਹੈਗੀ ਫਲਾਰੀ ਹੋਈ ਹੈ।
ਇੱਕ ਕਾਪੀ ਲੈ ਲੈ, ਜਿਹੜੀ ਮਰਜ਼ੀ ਲੈਣੀ ਹੈ।
ਠੀਕ ਹੈ, ਬਾਕੀ ਮੈਂ ਆਪਣੀ ਸੰਭਾਲ ਕੇ ਰੱਖ
ਮੈਡਮ ਬੱਚਾ ਖੇਡ ਰਿਹਾ ਨਾ ਸਕੂਲ ਦੇ ਵਿੱਚ, ਇੱਕ ਕਾਪੀ ਲੈ ਲੈ।
ਆ ਲਓ ਜੀ।
ਦੂੰਗੀ। ਮੇਰੀ ਹਿੰਦੀ।
ਇਹ ਕਿਵੇਂ?
ਇਹਦੀ ਕਹਿੰਦੇ ਹਿੰਦੀ ਦੀ।
ਹਾਂ, ਹਿੰਦੀ ਦੀ ਕਾਪੀ ਪੜ ਗਈ ਸੀ।
ਹਿੰਦੀ ਦੀ ਨੋਟਬੁੱਕ ਭਰ ਗਈ। ਇਹ ਹੁਣ ਮਿਕਸ ਵਾਲੀ ਆ ਫਿਰ, ਇਹ ਕਰ ਲਈ ਤਾਂ ਹੈ ਨਹੀਂ ਹਿੰਦੀ ਦੀ।
ਨਹੀਂ, ਇਹਨੂੰ ਕੱਲੀ ਹਿੰਦੀ ਵਾਲੀ ਦੇ ਫਿਰ।
ਹਿੰਦੀ ਵਾਲੀ ਕੱਲੀ ਹੁੰਦੀ ਨੀ।
ਚੱਲ ਮੈਂ ਤੈਨੂੰ ਰਾਤੀ ਸਕੂਲ ਭੇਜੂੰਗਾ, ਠੀਕ ਹੈ, ਆ ਕੇ।
ਫਿਰ ਅੱਡ ਅੱਡ ਨਹੀਂ ਲੱਗੀਆਂ ਨੇ, ਇੱਕੋ ਕਾਪੀ ਲੱਗੀ ਆ ਇਹਨਾਂ ਨੂੰ।
मैंने आई बोले जिसके
ਇਹਨੂੰ ਅੱਡ ਅੱਡ ਲੱਗੀ ਹੈ ਨਾ ਇਹ।
ਇੱਕੋ ਹੀ ਲੱਗੀ ਹੋਈ ਆ।
जीरी ज्योति वाला नाम लिखा है वो वाली नोटबुक लेके आनी है।
ਉਹ ਤੇ
ਕੋਈ ਗੱਲ ਨਹੀਂ, ਮੈਂ ਆਪੇ
ਜਿਹੜੀ ਪਾਟ
ਜਿਹੜੀ ਜੋਤੀ ਆ
ਕਹਿ ਦੂੰਗਾ।
ਗਈ।
ਲੈ, ਇਹ ਤੇ ਲਿਖ ਲਈ ਜੀਡੀ ਜੋਤੀ, ਇਹ ਤੇ ਲਿਖ ਲਈ ਜੀਡੀ ਜੋਤੀ, ਲੈ।
ਜੇ ਜਿਸ ਤੇ ਜੀਰੀ ਜੋਤੀ ਨਾਮ ਲਿਖਿਆ ਹੋਇਆ।
ਜਸ਼ੇ, ਪਹਿਲਾਂ ਜਸ਼ੇ ਦੀ ਕਾਪੀ ਦੇ ਇਹਨੂੰ, ਫਿਰ ਜਿਹੜੀ ਕਾਪੀ ਹੁੰਦੀ ਜਸ਼ੇ ਇੱਕ ਲੈ ਲੈ।
ਮੈਂ ਆਪੇ ਰੱਖ ਕੇ
ਆਹ ਇੰਨੀ ਕਾਪੀਜ਼ ਨਾ ਲਿਆ ਕਰ। ਦੇਖੋ ਗਾਇਜ਼, ਮੈਂ ਨਾ ਇਹਨਾਂ ਦਾ ਬੈਗ ਚੈੱਕ ਕੀਤਾ ਤੇ ਇਹਦੀਆਂ ਬੁੱਕਸ ਨਾ, ਯਸ਼ ਦਾ ਬੈਗ ਕਾਫੀ ਹੈਵੀ ਹੋ ਜਾਂਦਾ ਸੀਗਾ। ਮੈਂ ਇਹਦੀਆਂ ਬੁੱਕਸ ਨਾ ਸਕੂਲ 'ਚ ਹੀ ਰਖਵਾਤੀਆਂ ਵੀ ਬੈਗ ਹੈਵੀ ਨਾ ਹੋਵੇ। ਉਹਦੇ ਬਾਵਜੂਦ ਇਹਦੇ ਬੈਗ ਦੇ ਵਿੱਚੋਂ ਚਾਰ ਕਾਪੀਆਂ ਇਹੋ ਜਿਹੀਆਂ ਨਿਕਲੀਆਂ ਜਿਹੜੀਆਂ ਭਰੀਆਂ ਹੋਈਆਂ ਸੀਗੀਆਂ, ਮਤਲਬ ਰਫ ਕਾਪੀ ਸੀਗੀਆਂ। ਤੇ ਇਹਨੇ ਨਾ ਮਹਾਰਾਣੀ ਜੀ ਨੇ ਕੀ ਕੀਤਾ, ਬੈਗ ਭਰ ਰੱਖਿਆ। ਮੈਂ ਤਾਂ ਇਹਦਾ ਬੈਗ ਦਾ ਭਾਰ ਘਟਾ ਰਿਹਾ, ਆਪ ਬੈਗ ਦਾ ਭਾਰ ਵਧਾ ਰਹੀ ਹੈ। ਹੈ ਮੈਨੂੰ ਹਜੇ ਵੀ ਤੇਰੀਆਂ ਨਾ ਕੁਝ ਕਾਪੀਜ਼ ਜ਼ਿਆਦਾ ਲੱਗਦੀਆਂ ਨੇ।
ਨਾ ਵੀ ਇੱਕ ਪੁਰਾਣੀ ਕਾਪੀ ਪਾ ਕੇ ਰੱਖ ਲਈ।
ਹੈ ਉਹ ਦੇਖ ਲਓ ਤੁਸੀਂ ਹੁਣ, ਮੰਨ ਲਓ ਵੀ ਕਿੰਨੀ ਜ਼ਿਆਦਾ ਇਹ ਇਸ ਮਾਮਲੇ 'ਚ ਉਹ ਹੈ ਵੀ ਬੈਗ ਭਰ ਕੇ ਰੱਖਣਾ ਹੈ।
ਸੱਚੀ ਕਹਿ ਰਹੀ ਹਾਂ, ਮੈਂ ਫੇਰ ਕਾਪੀ ਬਣਵਾਉਂਦੀ ਹੈ।
ਨਹੀਂ, ਉਹ ਤਾਂ ਠੀਕ ਹੈ, ਫਿਰ ਤੂੰ ਦੂਜੇ ਕਾਪੀ ਰੱਖੇ ਹੋਏ ਸੀ ਐਕਸਟਰਾ।
ਇਹ ਡੈਡੀ ਹੈ।
ਚੱਲ ਠੀਕ ਹੈ, ਹੁਣ ਕਰੋ ਤਿਆਰੀ, ਬੈਗ ਪੈਕ ਕਰ ਲਓ, ਫਿਰ ਸਕੂਲ ਦੀ ਵੈਨ ਵੀ ਆ ਸਕਦੀ ਹੈ।
ਮੈਂ ਤੇ ਤਾਂ ਦਿਖਾਈ ਨਹੀਂ।
ਹਾਂ, ਜਮੈਟਰੀ ਚੈੱਕ ਕਰਾ ਫਿਰ, ਜਲਦੀ ਕਰਾ, ਮੈਂ ਬ੍ਰੇਕਫਾਸਟ ਵੀ ਕਰਨਾ ਹੈ।
ਆਲੋ।
ਇਹ ਤੂੰ ਤੇ ਪੈਨ ਰੱਖ ਰੱਖੇ ਛੇ।
ਕਲਚ ਪੈਨਸਿਲ ਹੈ।
ਅੱਛਾ, ਤੇ ਬਾਕੀ ਨੇ ਕਲਰ?
ਆ ਦੇਖੋ।
ਠੀਕ ਹੈ, ਸਕੂਲ ਦੇ ਵਿੱਚ ਇੰਨੇ ਕਲਰ ਯੂਜ਼ ਹੁੰਦੇ ਆ?
ਕਦੇ ਕਦੇ ਕਰ ਲੈਂਦੇ ਆ। ਆ ਸਕੇਲ ਲਾਈਨ ਮਾਰ ਵਾਸਤੇ।
ਮੈਮ ਕਰਾਉਂਦੀ ਹੈ? ਮੈਮ ਕਰਾਉਂਦੀ ਹੈ ਸਕੂਲ 'ਚ ਕਲਰ 'ਚ ਯੂਜ਼?
ਕਦੇ ਕਦੇ ਕਲਰ ਬੁੱਕ ਚ ਕਰਵਾਉਂਦੀ ਹੈ ਮੈਂ।
ਉਦੋਂ ਕਲਰ ਤੁਸੀਂ ਆਪਦੇ ਵਰਤਣੇ ਹੁੰਦੇ ਆ, ਮੈਮ ਕੋਲ ਨਹੀਂ ਹੁੰਦੇ?
ਜਿਹਦੇ ਕੋਲੇ ਹੁੰਦੇ ਆ ਉਹ।
ਅੱਛਾ, ਜਿਹਦੇ ਕੋਲ ਨਹੀਂ ਹੁੰਦੇ ਉਹਦੇ।
ਇਸ ਤਰ੍ਹਾਂ ਲੈ ਕੇ ਉਹ ਨਹੀਂ ਹੁੰਦਾ।
ਚੱਲ ਠੀਕ ਹੈ, ਪੈਕ ਕਰ ਲੈ ਫਿਰ, ਕਾਪੀਜ਼ ਪੈਕ ਕਰ ਲੈ।
ਇਹ ਹੈ।
ਬੈਗ ਨੂੰ ਝਾੜ ਝਾੜ ਲੈ ਇੱਕ ਵਾਰੀ ਪੁੱਤ।
ਹਾਂ, ਤੇ ਆਹ।
ਤੂੰ ਐ ਨਾ ਰੱਖਿਆ ਕਰਨਾ, ਕਿੰਨੀ ਡਸਟ ਨਿਕਲਦੀ ਤੁਹਾਡੇ ਬੈਗਾਂ ਦੇ ਵਿੱਚੋਂ।
ਮੈਂ ਕਿਹਾ ਦਵਾਂ।
ਬਸ ਲੈ ਪਾਓ ਫੱਟੀ ਹੁਣ। ਠੀਕ ਹੈ ਗਾਇਜ਼, ਤੇ ਮੈਂ ਕਰਦਾ ਬ੍ਰੇਕਫਾਸਟ ਕਿਉਂਕਿ ਹੁਣ ਬੱਚੇ ਰੈਡੀ ਹੋ ਗਏ, ਇਹ ਸਕੂਲ ਵਾਸਤੇ ਤਿਆਰ ਨੇ। ਬੈਗ ਇਹਨਾਂ ਨੇ ਪੈਕ ਕਰ ਲਿਆ ਤੇ ਇਹਨਾਂ ਦੀ ਵੈਨ ਆਏਗੀ। ਕਿੰਨੇ ਵਜੇ ਵੈਨ ਆਏਗੀ?
8 ਵਜੇ।
8 ਵਜੇ ਵੈਨ ਆਏਗੀ, ਇਹ ਫਿਰ ਜਾਣਗੇ ਸਕੂਲ। ਤੇ ਚਲੋ ਅੱਜ ਆਪਾਂ ਨੂੰ ਕੰਮ ਹੈ ਥੋੜਾ ਜ਼ਰੂਰੀ, ਤਾਂ ਕਰਕੇ ਆਪਾਂ ਅੱਜ ਦਾ ਵਲੌਗ ਆਪਦਾ ਇੰਨਾ ਕੀ ਬਣਾਵਾਂਗੇ ਤੇ ਬਾਕੀ ਗੱਲਾਂ ਕਰਾਂਗੇ ਕੱਲ। ਠੀਕ ਹੈ ਜੀ, ਬਾਏ ਬਾਏ।